ਆ ਪੱਖਾ ਵੀ ਭੰਨਿਆ ਗਿਆ, ਤੋੜਿਆ ਗਿਆ ਹੈ। ਗੇਟ ਵੀ ਸਾਰਾ ਉਹਨਾਂ ਨੇ ਭੰਨ ਦਿੱਤਾ ਗਿਆ ਹੈ। ਸਿਲੰਡਰ ਵਗੈਰਾ ਸਾਰਾ ਕੁਝ ਤੋੜ ਦਿੱਤਾ ਗਿਆ ਹੈ।
ਇੱਟਾਂ ਰੋੜਿਆ ਦੇਖ ਲਓ ਕਿੰਨੀਆਂ ਨੇ। ਇੱਟਾਂ ਰੋੜੇ ਅੰਦਰ ਤੱਕ ਵੀ ਪਹੁੰਚੇ।
ਆ ਇੱਟਾਂ ਦੇਖ ਲਓ, ਸਾਰਾ ਕੁਝ ਭੰਨ ਤੋੜ ਕੀਤੀ ਗਈ ਹੈ।
ਦੇਖੋ ਦੇ ਕਿੱਡੀ ਲੀੜਾ ਕੱਪੜਾ, ਭਾਂਡੇ ਭੂੰਡੇ ਸਾਰਾ ਖਿਲਰੇ ਪਏ ਨੇ।
ਹਾਂਜੀ, ਆ ਮੰਜੇ ਵੀ ਤੋੜੇ ਗਏ ਨੇ, ਕੁਰਸੀਆਂ ਵੀ, ਕਿਰਪਾਨਾਂ ਮਾਰੀਆਂ ਗਈਆਂ ਨੇ, ਸਾਰਾ ਤੋੜ ਦਿੱਤਾ ਗਿਆ। ਤੋੜਿਆ ਗਿਆ ਹੈ, ਕਿਰਪਾਨੇ ਕਾਪੇ ਮਾਰ ਕੇ ਸਾਰਾ ਕੁਝ ਤੋੜਿਆ ਗਿਆ। ਸਾਡੇ ਘਰੇ ਜਿੰਦਰੇ ਲੱਗੇ ਹੋਏ ਸੀ, ਬੂਹੇ ਲੱਗੇ ਹੋਏ ਸੀਗੇ ਕਿ ਉਹਨਾਂ ਨੇ ਹਮਲਾ ਕੀਤਾ। ਸਾਰਾ ਦਾਜ ਵਿੱਚ ਸਾਰਾ ਸਮਾਨ ਆਇਆ ਸੀਗਾ। ਆ ਕੂਲਰ, ਅਲਮਾਰੀ, ਫਰਿੱਜ, ਬੈੱਡ, ਸਾਰਾ ਕੁਝ ਭੰਨ ਤੋੜ ਕੀਤੀ ਗਈ ਹੈ ਜੀ। ਕੂਲਰ ਵੀ ਸਾਰਾ ਤੋੜ ਦਿੱਤਾ ਹੈ, ਫਰਿੱਜ ਵੀ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਹਾਂਜੀ, ਕਿ ਸਾਡੇ ਵਿਆਹ ਨੂੰ 5 ਮਹੀਨੇ। ਆਹ ਅਲਮਾਰੀ ਵੀ ਸਾਰੀ ਤੋੜ ਦਿੱਤੀ ਗਈ ਹੈ, ਕੂਲਰ ਵੀ ਤੋੜ ਦਿੱਤਾ ਗਿਆ ਹੈ, ਕਿ ਫਰਿੱਜ ਵੀ ਤੋੜ ਦਿੱਤੀ ਗਈ ਹੈ। ਸਾਰਾ ਕੁਝ ਦਾਜ ਵਿੱਚ ਮਿਲਿਆ ਸੀ, ਵਿਆਹ ਨੂੰ 5 ਮਹੀਨੇ ਹੋ ਗਏ ਸੀ, ਸਾਰਾ ਕੁਝ ਭੰਨ ਤੋੜ ਕੀਤੀ ਗਈ ਹੈ। ਟੈਂਕੀ ਉੱਪਰ ਵੀ ਕਾਪੇ ਵੱਜੇ, ਤੋੜੀ ਗਈ ਹੈ। ਆਹ ਟੱਬ ਵੀ ਤੋੜਿਆ ਗਿਆ। ਆਹ ਫਰਿੱਜ ਦੇ ਵੇਖ ਲਓ ਹਾਲਾਤ, ਸਾਰੀ ਭੰਨ ਤੋੜ ਕੀਤੀ ਗਈ ਹੈ। ਅਲਮਾਰੀ ਦੇਖ ਲਓ ਜੀ, ਸਾਰੀ ਹਾਲਾਤ ਕਿ ਇਹਦੇ ਵਿੱਚ ਸਮਾਨ ਪਿਆ ਸੀਗਾ, ਵਿਆਹ ਦਾ ਗਹਿਣੇ ਸੀਗੇ ਵੀ ਸਾਰਾ ਚੋਰੀ ਹੋ ਗਿਆ ਤੇ 35,000 ਰੁਪਇਆ ਸੀਗਾ, ਉਹ ਵੀ ਵਿੱਚੋਂ ਨਿਕਲ ਗਿਆ, ਚਾਬੀ ਵੀ ਵਿੱਚੋਂ ਉਵੇਂ ਹੀ ਲੱਗੀ ਹੋਈ ਹੈ।
ਜੱਜ ਸਿੰਘ ਔਲਖ ਜੀ।
ਹਾਂਜੀ ਹਾਂਜੀ। ਮੈਂ ਜੀ, ਇਹ ਪਿੰਡ ਦੇ ਕਿਹੜਾ ਪਿੰਡ ਤੇ ਕੀ ਹੋਇਆ?
ਪਿੰਡ ਪੀਰ ਕੇ ਖਾਨਗੜ੍ਹ ਜੀ।
ਹਾਂਜੀ, ਕੀ ਗੱਲਬਾਤ ਹੋਈ?
ਗੱਲ ਕੋਈ ਨਹੀਂ, ਦੋਵਾਂ ਧਿਰਾਂ ਦੇ ਵਿੱਚ ਅੱਜ ਤੋਂ 2 ਮਹੀਨੇ ਪਹਿਲਾਂ ਅਸੀਂ ਮਤਲਬ ਫੈਸਲਾ ਕਰਾਇਆ ਸੀ ਪੰਚਾਇਤ ਤੋਂ। ਇਹ ਮੇਰਾ ਛੋਟਾ ਬ੍ਰਦਰ ਸਰਪੰਚ ਹੈ ਲਖਵਿੰਦਰ ਸਿੰਘ ਜੀ, ਤੇ ਇਹ 2 ਮਹੀਨੇ ਪਹਿਲਾਂ ਫੈਸਲਾ ਕਰਾਇਆ ਸੀ ਤੇ ਫੈਸਲੇ ਦੇ ਵਿੱਚ ਡੰਨ ਲਿਖਿਆ ਗਿਆ ਸੀ 50,000 ਰੁਪਇਆ ਵੀ ਜਿਹੜੀ ਵਧੀਕੀ ਕੋਈ ਕਰੇਗਾ ਵੀ ਉਹਨੂੰ ਪੰਚਾਇਤ ਡੰਨ ਲਾਵੇਗੀ। ਇਹਨਾਂ ਨੇ ਰਾਤੀ, ਮੰਨ ਲਓ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਦੋਵਾਂ ਤਰ੍ਹਾਂ ਦੀ ਮਾੜੀ ਮੋਟੀ ਕੋਈ ਅਣਬਣ ਹੋਈ। ਅਣਬਣ ਹੋਣ ਤੋਂ ਬਾਅਦ ਵੀ ਇਹਨਾਂ ਨੇ ਬਾਹਰੋਂ ਗੁੰਡੇ, ਜਿਹੜੀ ਪਾਰਟੀ ਨੇ ਮਤਲਬ ਨੁਕਸਾਨ ਕੀਤਾ, ਬਾਹਰੋਂ ਗੁੰਡੇ ਫਸਾ ਕੇ 40-50 ਬੰਦੇ ਮੰਨ ਲਓ ਹਥਿਆਰਾਂ ਨਾਲ ਲੈਸ ਹੋ ਕੇ, ਪਿਸਟਲ ਨਾਲ ਲੈ ਕੇ ਵੀ ਆਣ ਕੇ ਹਮਲਾ ਬੋਲਤਾ। ਬੂਹਾ ਬਾਹਰਲਾ ਗੇਟ ਵੀ ਜਿੱਧਰ ਲੱਗਾ ਸੀ, ਅੰਦਰਲਾ ਵੀ ਤੁਸੀਂ ਵੇਖ ਲਿਆ, ਗੇਟ ਲੱਗਾ ਸੀ, ਆ ਕੰਧ ਢਾਹ ਕੇ ਅੰਦਰ ਵੜੇ ਨੇ। ਸਾਰਾ ਕੁਛ ਚੀਜ਼ ਛੱਡੀ ਨਹੀਂ ਵੀ ਘਰ ਦੇ ਵਿੱਚ ਕੋਈ ਨਵਾਂ ਬੱਚੇ ਦਾ ਵਿਆਹ ਸੀ, ਕੋਈ ਬੈੱਡ ਨਹੀਂ, ਕੋਈ ਅਲਮਾਰੀ ਨਹੀਂ, ਕੋਈ ਚੀਜ਼ ਨਹੀਂ ਛੱਡੀ। ਵੀ ਉਹਦਾ ਘਰ ਵਾਲੇ ਹੁਣ ਦੱਸਣਗੇ, ਕਿਉਂਕਿ ਘਰ ਵਾਲੇ ਦਾ ਦਾਖਲ ਪਏ ਨੇ, ਉਹਨਾਂ ਨੇ ਇੱਟਾਂ ਉੱਟਾਂ ਮਾਰੀਆਂ ਨੇ, ਉਹ ਵਿਚਾਰੇ ਭੱਜ ਗਏ ਨੇ।
ਰੀਲਾਂ ਬਣਾਉਣ ਨੂੰ ਲੈ ਕੇ ਹੋਇਆ?
ਆਹ ਪੁਰਾਣੀ ਪੁਰਾਣੀ ਰੰਦਸ਼ ਜਿਹੜੀ ਸੀ ਉਹ ਰੀਲਾਂ ਤੋਂ ਸੀ।
ਰੀਲਾਂ ਤੇ।
ਹਾਂ, ਉੱਥੋਂ ਰੰਦਸ਼ ਵੱਧਦੀ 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 ਵੀ ਇਹ ਹੋ ਗਿਆ ਮੌਕਾ ਜੀ।
ਵਿਵਾਦ ਇਹ ਇੱਥੇ ਤੱਕ ਪਹੁੰਚ ਗਿਆ।
ਹਾਂਜੀ। ਹਾਂਜੀ ਹਾਂਜੀ ਅਸੀਂ ਇਹੋ ਮੰਗ ਕਰਨੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜੇ ਬੰਦੇ ਬਾਹਰਲੇ ਆਉਂਦੇ ਨੇ ਉਹਨਾਂ ਦੇ ਨੱਥ ਪਾਈ ਜਾਵੇ।
ਬੱਬੂ ਜੀ।
ਹੈ?
ਬੱਬੂ।
ਬੱਬੂ, ਕਿੱਥੇ ਰਹਿੰਦੇ ਹੋ ਤੁਸੀਂ?
ਪੀਰ ਕੇ ਖਾਨਗੜ੍ਹ ਜੀ।
ਇਹ ਕੀ ਗੱਲਬਾਤ ਹੋਈ ਜਿਹੜਾ ਤੁਹਾਡਾ ਝਗੜਾ ਹੋਇਆ?
ਝਗੜਾ ਜੀ ਸਾਡਾ ਹੋਇਆ, ਇਹ ਪਹਿਲੋਂ ਆਏ ਨੇ ਸਾਡੇ ਪਿੰਡ ਦੇ ਬੰਦੇ, ਉਹਨਾਂ ਨੇ ਆਣ ਕੇ ਤੇ ਸਾਡੇ ਘਰੇ ਧਮਕੀ ਦਿੱਤੀ ਮੈਨੂੰ, ਫਿਰ ਉਹਨਾਂ ਮਾਰਕੁੱਟ ਕਰਤੀ ਏ। ਇੱਕ ਹੈਗਾ ਜੱਸਾ, ਜੱਸੇ ਦਾ ਮੁੰਡਾ ਹੈਗਾ, ਇੱਕ ਮਿਰਜ਼ਾ, ਇੱਕ ਕਰਨ ਏ, ਇੱਕ ਪੌਲਸ ਏ। ਇਹ ਕਹਿ ਕੇ ਗਏ ਚਲੇ ਤੈਨੂੰ ਅੱਜ ਛੱਡਣਾ ਨਹੀਂ। ਮੈਂ ਕਿਹਾ ਵੀ ਲੜਾਈ ਨਹੀਂ ਆਪਾਂ ਕਰਨੀ, ਚੁੱਪ ਕਰਕੇ ਤੁਸੀਂ ਚਲੇ ਜਾਓ। ਇਹਨਾਂ ਸਾਡੇ ਤੇ ਘਰੇ ਹਮਲਾ ਕਰ ਦਿੱਤਾ, ਰੋੜੇ ਚਲਾਏ ਨੇ, ਰੋੜੇ ਚਲਾ ਕੇ ਚਲੇ ਗਏ। ਮੈਨੂੰ ਲੱਗ ਗਈਆਂ ਸੱਟਾਂ, ਮੈਂ ਬਾਹਰ ਗਿਆ ਚਲਾ। ਤੇ ਫਿਰ ਮੈਂ ਆਖਿਆ ਵੀ ਕੋਈ ਨਹੀਂ, ਮੈਂ ਬੂਹੇ ਚੰਨੇ ਲਾਏ ਨੇ, ਮੈਂ ਕਿਹਾ ਕਿਤੇ ਜ਼ਿਆਦਾ ਨਾ ਕਰ ਦੇਣ ਨੁਕਸਾਨ। ਬਾਅਦ ਚ ਇਹਨਾਂ ਦੇ 40-50 ਬੰਦੇ ਆਏ ਨੇ, ਉਹਨਾਂ ਸਾਡਾ ਘਰ ਵੀ ਤੋੜ ਦਿੱਤਾ, ਸਾਡਾ ਗੇਟ ਵੀ ਵੱਢ ਦਿੱਤਾ, ਸਾਡੀ ਟੈਂਕੀ ਵੀ ਵੱਢ ਦਿੱਤੀ, ਸਾਡਾ ਬੈੱਡ ਸੀ ਇੱਕ, ਸਾਡੀ ਹੈਗੀ ਸੀਗੀ ਆਪਣੀ ਫਰਿੱਜ, ਸਾਰਾ ਕੁਝ ਘਰ ਬਰਬਾਦ ਹੀ ਕਰ ਦਿੱਤਾ।
ਤੇ ਕੀ ਵਜ੍ਹਾ ਹੋਈ ਜਿਹੜਾ ਕਾਰਨ ਸੀ ਕੋਈ?
ਕਾਰਨ ਇਹਨਾਂ ਨੇ ਜਿਹੜਾ ਵੀ ਪਿਸਤੌਲ ਦੀ ਵੀ ਧਮਕੀ ਦਿੱਤੀ, ਇਹਨਾਂ ਕੋਲ ਪਿਸਤੌਲ ਸੀ। ਮੈਨੂੰ ਇਹਨਾਂ ਨੇ ਜਦੋਂ ਕੀਤੀ ਸਿੱਧੀ, ਮੈਂ ਡਰ ਕੇ ਮੇਰੀ ਨੂੰਹ ਤੇ ਮੈਂ ਦੋਵੇਂ ਘਰ ਵਿੱਚ ਸੀਗੇ, ਉਹਨੂੰ ਲੈ ਕੇ ਮੈਂ ਕਿਸੇ ਦੇ ਘਰੇ ਚਲੇ ਗਿਆ ਮੈਂ ਜੀ। ਮੈਂ ਕਿਹਾ ਵੀ ਇਹਨਾਂ ਨੇ ਸਾਡੇ ਨਾਲ ਖਰੇ ਕੀ ਕਰ ਦੇਣਾ ਮੌਕੇ ਤੇ। ਹੁਣ ਉੱਥੇ ਮੇਰੇ ਕੋਲ ਤਾਂ ਹੈ ਨਹੀਂ ਸੀ ਕੋਈ, ਸੱਟਾਂ ਤਾਂ ਮੈਨੂੰ ਲੱਗੀਆਂ ਹੀ ਨੇ, ਇੱਕ ਮੇਰੇ ਲੱਕ 'ਚ ਲੱਗੀ, ਦੋ, ਇੱਕ ਮੇਰੇ ਪੈਰ ਤੇ, ਨੂੰਹ ਮੇਰੀ ਦੇ ਵੀ ਵੱਜੀਆਂ ਨੇ ਰੋੜੇ ਜਿਹੜਾ ਇਹਨਾਂ ਨੇ ਛੱਤ ਤੇ ਚੜ੍ਹ ਕੇ ਚਲਾਏ ਨੇ।
ਕੀ ਵਿਵਾਦ ਕੀ ਸੀਗਾ? ਰੀਲਾਂ ਬਣਾਉਣ ਨੂੰ ਲੈ ਕੇ ਹੋਇਆ ਸੀ?
ਪਹਿਲੋਂ 2 ਮਹੀਨੇ ਰਾਜੀਨਾਮਾ ਸਾਡਾ ਹੋਇਆ ਸੀ। ਇਹ ਬੋਲੇ ਸਾਂ ਅਸੀਂ, ਸਾਡੇ ਪੰਚਾਇਤ ਪਿੰਡ ਦੀ ਨੇ ਸਾਡਾ ਰਾਜੀਨਾਮਾ ਕਰਾਤਾ ਸੀ ਵੀ ਤੁਸੀਂ ਕਿਸੇ ਨਾਲ ਇੱਕ ਬੋਲਣਾ ਨਹੀਂ ਅੱਜ ਤੋਂ ਬਾਅਦ। ਅਸੀਂ ਚੁੱਪ ਕਰਕੇ ਉਹਦੇ ਘਰ ਵਿੱਚ ਬੈਠੇ ਸਾਂ। ਇਹ ਜਦੋਂ ਵੀ ਇਹ ਰੌਲਾ ਪੈਂਦਾ ਸੀ, ਇਹ ਕੁੜੀਆਂ ਪਵਾਉਂਦੀਆਂ ਸੀ ਸਾਡੇ ਨਾਲ ਤੇ ਇਹ ਮੁੰਡੇ ਸੱਦ ਲੈਂਦੀਆਂ ਸੀ, ਉਹ ਸਾਨੂੰ ਚੰਗਾ ਮਾੜਾ ਬੋਲਦੇ ਸੀ ਤੇ ਅਸੀਂ ਉਹਨਾਂ ਨੂੰ ਇਹੋ ਕਹਿੰਦੇ ਸਾਂ ਵੀ ਮੈਂ ਤਾਂ ਅੱਗੇ ਇੰਨੀ ਜੋਗਾ ਨਹੀਂ ਹੈਗਾ ਤੇ ਕੀ ਕਰਾਂਗਾ। ਤੇ ਬੱਚੇ ਮੇਰੇ ਬਾਹਰ ਰਹਿੰਦੇ ਨੇ, ਤੇ ਹੁਣ ਕੁੜੀਆ ਮੈਂ ਹੁਣ ਵਿਆਹ ਕੀਤਾ ਸੀਗਾ ਤੇ ਉਹਦਾ ਜੋ ਸੋਨਾ ਉਹ ਵੀ ਲੈ ਗਏ ਨੇ। 35,000 ਰੁਪਏ ਦੀ ਮੈਂ ਗਾਂ ਵੇਚੀ, ਉਹ ਵੀ ਗੁੜੀਆ ਨੂੰ ਫੜਾਈ ਸੀ, ਪੈਸੇ ਉਹ ਵੀ ਲੈ ਗਏ ਨੇ।
ਇਹ ਸਾਰੇ ਗੈਂਗਸਟਰ ਕੌਣ ਨੇ?
ਇਹ ਗੈਂਗਸਟਰ ਇਹ ਹੈਗਾ, ਇੱਕ ਹੈਗਾ ਜੱਸਾ, ਇੱਕ ਹੈਗਾ ਇਹ ਦੂਜਾ ਆਪਣਾ ਮਿਰਜ਼ਾ।
ਇਹ ਸਾਰੇ ਬਾਹਰੋਂ ਬੁਲਾਏ ਗਏ?
ਇਹ ਬਾਹਰੋਂ ਬੁਲਾਏ ਨੇ। ਪਿਸਤੌਲ ਇਹਨਾਂ ਕੋਲੇ ਹੈ ਨੇ, ਦੋ ਪਿਸਤੌਲ ਨੇ ਜੀ ਇਹਨਾਂ ਕੋਲੇ।
ਇਹ ਵੀਡੀਓ ਵੀ ਵਾਇਰਲ ਕਰਦੇ ਰਹੇ ਨੇ?
ਵੀਡੀਓ ਵੀ ਵਾਇਰਲ ਕਰਦੇ ਰਹੇ ਨੇ, ਸਾਨੂੰ ਧਮਕੀਆਂ ਵੀ ਦਿੰਦੇ ਰਹੇ ਨੇ ਵੀ ਅਸੀਂ ਤੁਹਾਨੂੰ ਛੱਡਣਾ ਨਹੀਂ।
ਪਿਸਤੌਲਾਂ ਦੀ ਕਰਦੇ ਰਹੇ?
ਪਿਸਤੌਲਾਂ ਦੀਆਂ ਕਰਦੇ ਰਹੇ ਨੇ ਸਾਨੂੰ।
ਇਹ ਗੋਲੀਆਂ ਚਲਾਉਣ ਦੀ?
ਗੋਲੀਆਂ ਚਲਾਉਂਦੀਆਂ, ਇਹਨਾਂ ਦੇ ਹੱਥ ਵਿੱਚ ਪਿਸਤੌਲ ਹੁੰਦੇ ਨੇ। ਇਹ ਜਿਹੜੀਆਂ ਗੋਲੀਆਂ ਜੀ ਇਹਨਾਂ ਨੇ ਪਾਈਆਂ ਨੇ ਨਾ, ਇਹਨਾਂ ਨੇ ਦੂਜਾ ਪਿਸਤੌਲ 'ਚ, ਉਹ ਵੀ ਵੀਡੀਓ ਇਹਨਾਂ ਦੀ ਹੈਗੀ ਹੈ, ਵਾਇਰਲ ਕੀਤੀ ਹੈਗੀ ਹੈ। ਹਾਂਜੀ।
ਹੁਣ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਇਹਨਾਂ ਤੇ ਜੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਇੱਕ ਮੇਰੇ ਪੁਰਾਣੇ ਬਜ਼ੁਰਗ।
ਇੱਕ ਐਦੋਂ 50 ਸਾਲ ਪਹਿਲੋਂ ਮੇਰਾ ਦਾਦਾ ਸੀਗਾ ਜਿਹੜਾ, ਇਹਦਾ ਡੈਡੀ, ਉਹ ਸਾਨੂੰ ਧਮਕੀਆਂ ਦਿੰਦਾ ਵੀ ਅੱਗੇ ਵੀ ਅਸੀਂ ਤੁਹਾਡਾ ਮਾਰਿਆ। ਉਦੋਂ ਅਸੀਂ ਸਭ ਬੱਚੇ, ਉਦੋਂ ਸਾਨੂੰ ਤਾਂ ਸੁਰਤ ਹੀ ਨਹੀਂ ਸੀ ਵੀ ਸਾਡਾ ਕਦੋਂ ਮਾਰਿਆ ਤੇ ਕਦੋਂ ਨਹੀਂ ਮਾਰਿਆ। ਅੱਜ ਉਹ ਵੀ ਗੱਲ ਉਹ ਵਥੱਲਦਾ। ਹੁਣ ਜਿੱਦਣ ਹੁਣ ਲੜਾਈ ਹੋਈ ਹੈ, ਉਦਣ ਵਿਆਹ ਦਾ ਤੇਰੇ ਨਿੱਕੇ ਨਿੱਕੇ ਟੁਕੜੇ ਕਰਨੇ ਨੇ।
ਤੇ ਮੈਂ ਕਿਹਾ ਵੀ ਮੇਰੇ ਟੁਕੜੇ ਕਾਹਦੇ ਤੋਂ ਕਰਨੇ ਨੇ? ਅੱਗੇ ਨਹੀਂ ਜੇ ਲੜਜੇ ਤੁਸੀਂ ਵੀ ਸਾਡਾ ਕਤਲ ਕੀਤਾ ਸੀਗਾ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਇਹਦੀ ਜੀ ਫੁੱਲ ਹੋਣੀ ਚਾਹੀਦੀ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਹਾਂਜੀ, ਸੁਖਵਿੰਦਰ ਸਿੰਘ, ਤੁਸੀਂ ਸਰਪੰਚ ਮੌਜੂਦਾ?
ਹਾਂਜੀ, ਮੈਂ ਪਿੰਡ ਦਾ ਮੌਜੂਦਾ ਸਰਪੰਚ ਹਾਂ।
ਹਾਂਜੀ, ਕੀ ਗੱਲਬਾਤ ਹੋਈ ਜਿਹੜਾ ਝਗੜਾ ਹੋਇਆ ਤੇ ਗੁੰਡਾਗਰਦੀ ਹੋਈ?
ਇਹਨਾਂ ਦਾ ਜੀ ਕੁਝ ਪੁਰਾਣਾ ਜਿਹੜਾ ਝਗੜਾ ਚੱਲਦਾ ਪਿਆ ਸੀ, ਕੁਝ ਵੀਡੀਓ ਨੂੰ ਲੈ ਕੇ, ਕੋਈ ਗਾਣੇ ਇੱਕ ਦੂਜੇ ਨੂੰ ਜੋ ਲਾ ਕੇ ਗਾਣੇ ਵੀਡੀਓ ਰੀਲਾਂ ਪਾਉਂਦੇ ਸੀ। ਉਹਦੇ ਵਿੱਚ ਅੱਗੇ ਵੀ ਇਹਨਾਂ ਦੀ ਲੜਾਈ ਝਗੜਾ ਹੋਇਆ ਤੇ ਪੰਚਾਇਤ ਨੇ ਬਹਿ ਕੇ ਇਹਨਾਂ ਦਾ ਰਾਜੀਨਾਮਾ ਕਰਵਾਇਆ ਅੱਜ ਤੋਂ ਕੋਈ ਲਗਭਗ 2 ਮਹੀਨੇ ਪਹਿਲਾਂ। ਤੇ ਰਾਜੀਨਾਮੇ ਦੇ ਵਿੱਚ ਇਹ ਗੱਲ ਇਹਨਾਂ ਨੂੰ ਕਹੀ ਗਈ ਸੀ ਵੀ ਕੋਈ ਵੀ ਧਿਰ ਇੱਕ ਦੂਜੇ ਤੇ ਪਹਿਲ ਨਹੀਂ ਕਰੂਗੀ, ਜਿਹੜੀ ਵੀ ਧਿਰ ਪਹਿਲ ਕਰੂਗੀ ਉਹਦੇ ਤੇ 50,000 ਰੁਪਈਆ ਜੁਰਮਾਨਾ ਜਿਹੜਾ ਪੰਚਾਇਤ ਵੱਲੋਂ ਉਹਨਾਂ ਤੇ ਲਾਇਆ ਜਾਊਗਾ। ਤੇ ਜੇ ਕੋਈ ਜਿਹੜਾ ਕੋਈ ਪਹਿਲ ਕਰਦਾ ਹੈ, ਦੂਜੀ ਧਿਰ ਆਣ ਕੇ ਪੰਚਾਇਤ ਨੂੰ ਦੱਸੇ, ਪੰਚਾਇਤ ਆਪੇ ਉਹਦੇ ਤੇ ਕਾਰਵਾਈ ਕਰੇਗੀ ਵੀ ਉਹ ਗਲਤ ਕਿਉਂ ਕਰਦਾ ਪਿਆ। ਪਰ ਜਿਹੜਾ ਕੱਲ ਇਹ ਵਾਕਿਆ ਹੋਇਆ ਹੈ, ਇਹਦੇ ਵਿੱਚ ਕੀ ਹੋਇਆ ਵੀ ਜਿਹੜੀ ਧਿਰ ਨੇ ਵਾਅਦਾ ਕੀਤਾ, ਕਿਸੇ ਨੇ ਵੀ ਆਣ ਕੇ ਪੰਚਾਇਤ ਨੂੰ ਇਹ ਗੱਲ ਨਹੀਂ ਦੱਸੀ ਵੀ ਮੇਰੇ ਨਾਲ ਉਹ ਵਾਅਦਾ ਕਰਦਾ ਪਿਆ ਜਾਂ ਕੋਈ ਦੂਜਾ ਘਰ ਵਾਅਦਾ ਕਰਦਾ ਪਿਆ। ਤੇ ਜਿਹੜਾ ਕੱਲ ਇਹ ਮਾਹੌਲ ਇੱਥੇ ਬਣਿਆ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਦਾ ਬਣ ਗਿਆ ਜਿਵੇਂ ਕੋਈ ਕਬਜ਼ਾ ਲੈਣ ਆਇਆ ਹੁੰਦਾ ਪਿੰਡ ਦੇ ਉੱਤੇ, ਵੀ ਘੱਟ ਤੋਂ ਘੱਟ ਵੀ 40-50 ਬੰਦੇ ਜਿਹੜੇ ਸੀ ਹਥਿਆਰਾਂ ਨਾਲ ਤੇ ਕਿਰਪਾਨਾਂ ਨਾਲ ਗੱਡੀਆਂ ਤੇ ਮੋਟਰਸਾਈਕਲਾਂ ਤੇ ਆਏ ਨੇ।
ਹਥਿਆਰਾਂ ਨਾਲ ਲੈਸ,
ਤੇ ਇਹ ਘਰ ਹੈ ਜਿਹੜਾ ਵੀ ਵੇਖੋ ਤੁਸੀਂ ਦਿਖਾ ਹੀ ਚੁੱਕੇ ਹੋ ਵੀ ਇਹ ਘਰ ਛੱਤਾਂ ਚੋਂਦੀਆਂ ਪਈਆਂ, ਗਰੀਬ ਘਰ ਸੀ। ਤੇ ਰਾਤ ਇਸ ਘਰ ਦੇ ਵਿੱਚ ਕੋਈ ਵੀ ਚੀਜ਼ ਨਹੀਂ ਛੱਡੀ ਇਹਨਾਂ ਨੇ, ਹਰੇਕ ਚੀਜ਼ ਨੂੰ ਤੋੜਿਆ, ਅਲਮਾਰੀਆਂ ਤੱਕ ਤੋੜਤੀਆਂ, ਬੈੱਡ ਤੋੜ ਦਿੱਤੇ ਆ ਤੇ ਬੂਹਾ ਵੀ ਭੰਨ ਦਿੱਤੇ ਆ। ਲੋਕ ਲੱਗੇ ਸੀ, ਬੂਹਾ ਬੰਦ ਸੀ, ਬੂਹਾ ਤੋੜ ਕੇ ਸਾਰਾ ਕੁਝ ਇਹਨਾਂ ਨੇ ਇਹ ਇੰਨਾ ਵੱਡਾ ਨੁਕਸਾਨ ਕੀਤਾ ਵੀ ਕੋਈ ਵੀ ਚੀਜ਼ ਘਰ ਦੀ ਜਿਹੜੀ ਸਾਬਤ ਨਹੀਂ ਬਚੀਗੀ।
ਇਹ ਕੀ ਬੰਦ ਘਰ ਸੀ? ਬੰਦ ਘਰ ਨੂੰ
ਇਹ ਘਰ ਬੰਦ ਸੀ ਜੀ, ਲੋਕ ਲੱਗਾ ਹੋਇਆ ਸੀ ਇਹ ਘਰ ਦਾ ਜੀ।
ਬੰਦ ਕਰ ਸੀ,
ਘਰ ਦੇ ਗਏ ਸੀ?
ਘਰ ਦੇ ਗਏ ਸੀ ਪਾਸੇ ਕਿਤੇ ਜੀ।
ਅੰਦਰਲੇ ਵੀ ਲੋਕ ਲੱਗੇ, ਬਾਹਰ ਵੀ ਲੋਕ ਲੱਗੇ।
ਅੱਛਾ, ਹਮਲਾ ਕਰਤਾ ਉਹਨਾਂ ਨੇ।
ਹਮਲਾ ਕੀਤਾ ਜੀ। ਵੇਖੋ ਜੀ, ਇਹਨਾਂ ਨੂੰ ਅਸੀਂ ਪਹਿਲਾਂ ਹੀ ਵਾਰਨਿੰਗ ਦਿੱਤੀ ਸੀ ਵੀ ਜੇ ਕੋਈ ਧਿਰ ਪਹਿਲ ਕਰੇਗੀ ਤੇ ਉਹਦੇ ਤੇ ਪੰਚਾਇਤ ਕਾਰਵਾਈ ਕਰੇਗੀ।
ਹਾਂ।
ਠੀਕ, ਇਹ ਕੱਲ ਸ਼ਾਮੀ ਆਪਸ ਵਿੱਚ ਪਹਿਲਾਂ ਲੜੇ ਨੇ, ਇੱਕ ਦੂਜੇ ਦੇ ਗਲ ਵੀ ਪਏ ਨੇ, ਦੋਵੇਂ ਧਿਰਾਂ ਪਈਆਂ ਨੇ, ਇਹ ਨਹੀਂ ਇੱਕ ਪਿਆ ਜਾਂ ਦੂਜਾ ਪਿਆ। ਪਰ ਇਹਨਾਂ ਨੇ ਪੰਚਾਇਤ ਦੇ ਕੋਲ ਇਹ ਕੋਈ ਵੀ ਮਸਲਾ ਪੰਚਾਇਤ ਦੇ ਕੋਲ ਲੈ ਕੇ ਨਹੀਂ ਆਏਗੀ। ਇਹਨਾਂ ਨੇ ਆਪਸ ਵਿੱਚ ਹੀ ਜਿਹੜੀ ਗੱਲਬਾਤ ਇਹਨਾਂ ਨੇ ਲੜ ਕੇ ਇਹਨਾਂ ਨੇ ਬਾਹਰੋਂ ਬੰਦੇ ਮੰਗਾਏ ਨੇ, ਬਾਹਰੋਂ ਬੰਦੇ ਮੰਗਾ ਕੇ ਜਿਹੜੇ 40-50 ਇੱਕ ਦੂਜੇ ਨੂੰ ਮੰਗਾਰਿਆ ਗਿਆ।
ਇੱਕ ਦੂਜੇ ਨੇ ਵੰਗਾਰਿਆ ਗਿਆ।
ਤੇ ਪਿੰਡ ਦੇ ਵਿੱਚ ਜਿਹੜਾ ਕਿ ਮਾਹੌਲ ਸੀ ਜਿਹੜਾ ਦਹਿਸ਼ਤ ਵਾਲਾ ਬਣਿਆ ਹੋਇਆ ਸੀ ਵੀ ਕੋਈ ਵੀ ਪਿੰਡ ਰਾਤ ਨੂੰ ਕੱਲ ਸ਼ਾਮ ਨੂੰ 6 ਵਜੇ ਤੋਂ ਲੈ ਕੇ ਜਿਹੜਾ 10-11 ਵਜੇ ਤੱਕ ਪੂਰਾ ਮਾਹੌਲ ਜਿਹੜਾ ਖਰਾਬ ਸੀ ਇੱਥੇ। ਤੇ ਹਥਿਆਰਾਂ ਨਾਲ ਲੈਸ ਜਿਹੜੇ ਬਾਹਰੋਂ ਮੁੰਡੇ ਆਏ ਆ ਤੇ ਨਸ਼ਾ ਪੱਤਾ ਉਹਨਾਂ ਨੇ ਕੀਤਾ ਸੀ, ਕੋਈ ਵੀ ਘੱਟ ਨਹੀਂ ਸੀ। ਤੇ ਜੇ ਕੋਈ ਆਮ ਬੰਦਾ ਪਿੰਡ ਦਾ ਵੀ ਬਾਹਰ ਨਿਕਲਦਾ ਸੀ, ਉਹਦੀ ਵੀ ਜਾਨ ਉਹਦੀ ਵੀ ਜਾਨ ਨੂੰ ਖਤਰਾ ਹੋ ਸਕਦਾ ਸੀ, ਕਿਉਂਕਿ ਜੇ ਕੋਈ ਜਿਹੜਾ ਕੋਈ ਬਾਹਰੋਂ ਆਇਆ ਉਹਨੇ ਤਾਂ ਮਾਰ ਕੇ ਤੁਰ ਜਾਣਾ।
ਉਹਨੂੰ ਵੀ ਧਮਕੀਆਂ ਦਿੰਦੇ ਸੀ।
ਤੇ ਇਹਦੀ ਜ਼ਿੰਮੇਵਾਰੀ ਕੌਣ ਸੀ? ਇਹਨਾਂ ਦੋਵਾਂ ਘਰਾਂ ਦੇ ਵਿੱਚ ਕੋਈ ਵੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਸੀ ਵੀ ਇਹ ਅਸੀਂ ਕੀਤਾ ਜਾਂ ਉਹਨੇ ਕੀਤਾ। ਪਰ ਜਿਹੜਾ ਅਸੀਂ ਤਾਂ ਇਹ ਕਾਰਵਾਈ ਦੀ ਮੰਗ ਕਰਦੇ ਹਾਂ ਵੀ
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ?
ਜਿਹੜੇ ਬਾਹਰੋਂ ਬੰਦੇ ਆ ਉਹਨਾਂ ਨੱਥ ਪਾਈ ਜਾਵੇ ਜੋ ਵੀ।
ਜਿਹੜੇ ਬਾਹਰੋਂ ਬੰਦੇ ਆਏ ਉਹਨਾਂ ਨੂੰ ਨੱਥ ਪਾਈ ਜਾਵੇ, ਵੀ ਜਿਨ੍ਹਾਂ ਨੇ ਸੱਦੇ ਆ ਬਾਹਰੋਂ, ਠੀਕ ਹੈ, ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਵੇ ਵੀ ਜਿਹੜੇ ਸਾਡੇ ਪਿੰਡ ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾ ਰਿਹਾ। ਕੁਝ ਲੋਕਾਂ ਦੇ ਆਖੇ ਲੱਗ ਕੇ ਜਿਹੜਾ ਇਹ ਪਿੰਡ ਦਾ ਨੁਕਸਾਨ ਕਰਨ ਤੇ ਚੱਲੇ ਹੋਏ ਨੇ, ਵੀ ਇਹਨਾਂ ਨੂੰ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਕਰੜੀ ਤੋਂ ਕਰੜੀ ਸਜ਼ਾ ਜਿਹੜੀ ਇਹਨਾਂ ਨੂੰ ਦਿੱਤੀ ਜਾਵੇ, ਜਿਹੜੇ ਰਾਤ ਪਿਸਟਲ ਤੇ ਕਿਰਪਾਨਾਂ ਵਿਖਾਉਂਦੇ ਰਹੇ ਨੇ, ਸਾਰੇ ਪਿੰਡ ਦੇ ਵਿੱਚ ਘੁੰਮਦੇ ਰਹੇ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਛੱਡਿਆ ਨਾ ਜਾਵੇ, ਕਿਉਂਕਿ ਇਹ ਸਭ ਨਸ਼ੇ ਦੇ ਆਦੀ ਨੇ। ਤੇ ਸਾਰਾ ਕੁਝ ਅਸੀਂ ਪ੍ਰਸ਼ਾਸਨ ਨੂੰ ਭੇਜ ਚੁੱਕੇ ਹਾਂ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ ਨੂੰ ਭੇਜਿਆ।
ਆਪਣਾ ਨਾਮ ਰਵੀ ਹੈ ਜੀ।
ਰਵੀ, ਕੀ ਗੱਲਬਾਤ ਹੋਈ ਹੈ ਤੁਹਾਡੀ?
ਗੱਲਬਾਤ ਸਰ, ਅਸੀਂ ਘਰ ਨਹੀਂ ਸੀ ਹੈਗੇ।
ਹਾਂ।
ਮੈਂ ਬਾਹਰ ਗਿਆ ਸੀ, ਵੱਡਾ ਬੇਲੀ ਨਾਨਕਿਆਂ ਤੇ ਸੀਗਾ ਤੇ ਡੈਡੀ ਤੇ ਮੇਰੀ ਵਾਈਫ ਘਰੇ ਸੀਗੇ, ਠੀਕ ਹੈ, ਘਰੇ ਸੀਗੇ ਤੇ ਸਾਡਾ ਕੀ ਰਾਜੀਨਾਮਾ ਹੋਇਆ ਸੀਗਾ ਸਟੋਰੀਆਂ ਤੋਂ ਲੈ ਕੇ 50,000 ਰੁਪਇਆ ਡੰਨ ਰੱਖਿਆ ਸੀ ਕਿ ਜਿਹੜਾ ਪਹਿਲ ਕਰੇਗਾ। ਪਹਿਲ ਅਸੀਂ ਕੁਛ ਨਹੀਂ ਕੀਤੀ, ਇਹ ਸਿੱਧਾ ਇੱਟਾਂ ਰੋੜੇ ਇਹਨਾਂ ਨੇ ਚਲਾਈ। ਰਾਤ ਫਿਰ ਵੀ ਅਸੀਂ ਕਿਹਾ ਕੋਈ ਨਹੀਂ, ਪੰਚਾਇਤ ਦੀ ਰਾਹੀਂ ਗੱਲ ਕਰਾਂਗੇ, ਇਹ ਫਿਰ ਨਹੀਂ ਟਲੇ। ਇਹਨਾਂ ਰਾਤ ਮੁੰਡੇ ਘੱਟ ਤੋਂ ਘੱਟ 50-60 ਮੁੰਡੇ ਆਏ, ਗਲ ਪਵਾਏ। ਇਹ ਮਿਰਜੇ ਦੀ ਪੂਰੀ ਰੰਜਿਸ਼ ਹੈ, ਮਿਰਜੇ ਦੇ ਰਾਹੀਂ ਇੱਕ ਪਿੱਪਲ ਕਿਆ ਰਾਹੀਂ ਇਹਨਾਂ ਦੇ ਥਰੂ ਜੋ ਅਸਲਾ ਵੀ ਹੈ, ਅਸਲਾ ਵੀ ਇਹਨਾਂ ਦਾ ਨਜਾਇਜ਼ ਕਿ ਪਿਸਤੌਲ ਵਗੈਰਾ ਦੋ ਨੰਬਰੀ ਹੈਗੇ ਇਹਨਾਂ ਦੇ ਘਰਾਂ। ਇਹਨਾਂ ਡਰਾਵਾ ਪਾਇਆ, ਜੇ ਤੁਸੀਂ ਕੰਪਲੇਂਟ ਵੀ ਕੀਤੀ ਤਾਂ ਵੀ ਤੁਹਾਡੇ ਜੀਆਂ ਦੇ ਲੱਤਾਂ ਪੈਰ ਤੋੜੇ ਜਾਣਗੇ। ਇਹਨਾਂ ਨੇ ਸਾਨੂੰ ਕੀ ਇਦਾਂ ਕੀ ਮਤਲਬ ਡਰਾਵਾ ਪਾਇਆ ਕਿ ਜਾਂ ਤੁਸੀਂ, ਡੈਡੀ ਇਕੱਲਾ ਘਰ ਸੀ, ਅਸੀਂ ਰਾਤ 5:30 ਵਜੇ ਡੈਡੀ ਨੂੰ ਲੈ ਕੇ ਗਿਆ, ਕਿਸੇ ਦੇ ਘਰ ਲੁਕਾ ਦਿੱਤਾ ਗਿਆ ਤੇ ਇਹਨਾਂ ਨੂੰ
ਰੀਲਾਂ ਬਣਾਉਣ ਨੂੰ ਕੀ ਰੌਲਾ ਪਿਆ? ਰੀਲਾਂ ਕਾਹਦੀਆਂ ਬਣਾਉਂਦੇ ਸੀ ਇੱਕ ਦੂਜੇ?
ਰੀਲਾਂ ਮੇਰਾ ਬ੍ਰਦਰ ਹੀ ਆ, ਰੀਲਾਂ ਬਸ ਆ ਗਲੀ ਦੇ ਵਿੱਚ ਬਣਾਈ ਹੈ। ਇਹਨਾਂ ਨੇ ਕਿਹਾ ਸਾਡਾ ਬੂਹਾ ਆਇਆ, ਨਾ ਬੂਹਾ ਆਇਆ, ਨਾ ਕੋਈ ਜਨਾਨੀ ਆਈ, ਨਾ ਕੋਈ ਬੰਦਾ ਆਇਆ। ਬਸ ਬਹਾਨਾ ਉਹਨਾਂ ਨੂੰ ਮੁਕਾਲਦਾ ਸੀਗਾ, ਉਹ ਉਹਨਾਂ ਨੂੰ ਮਿਲ ਗਿਆ ਸੀ।
ਅੱਛਾ।
ਹਾਂਜੀ, ਉਹਨਾਂ ਨੂੰ ਲੈ ਕੇ
ਰੀਲਾਂ ਨੂੰ ਲੈ ਕੇ ਪਹਿਲਾਂ ਵਿਵਾਦ ਹੁੰਦਾ ਰਿਹਾ?
ਹਾਂਜੀ।
ਉਹਦਾ ਨਿਬੜ ਗਿਆ ਰਾਜੀਨਾਮਾ ਹੋ ਗਿਆ।
ਹਾਂਜੀ, ਪੰਚਾਇਤ ਨੇ ਰਾਜੀਨਾਮਾ ਕਰਾ ਦਿੱਤਾ ਸੀਗਾ। ਪੰਚਾਇਤ ਨੇ ਇਹ ਕਿਹਾ ਸੀਗਾ ਜਿਹੜਾ ਵੀ ਪਹਿਲ ਕਰੇਗਾ 50,000 ਰੁਪਇਆ ਡੰਨ ਰੱਖਿਆ।
ਠੀਕ। ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ?
ਹਾਂਜੀ। ਕਾਰਵਾਈ ਇਹੀ ਹੈ।
ਭੰਨ ਤੋੜ ਕਿੰਨੀ ਕੁ ਹੋ ਗਈ, ਕਿੰਨਾ ਕੁ ਨੁਕਸਾਨ
ਭੰਨ ਤੋੜ ਬਹੁਤ ਕੁਛ ਹੋ ਗਿਆ। 35,000 ਰੁਪਇਆ ਗਾਂ ਵੇਚੀ ਸੀ, ਉਹ ਵੀ ਲੈ ਗਿਆ। ਟੁੰਬਾ ਛੱਲੇ ਸੀ, ਉਹ ਵੀ ਕੱਢ ਕੇ ਲੈ ਗਿਆ।
ਕਿੰਨਾ ਕੁ ਨੁਕਸਾਨ ਘਰ ਦਾ ਹੋ ਗਿਆ? ਇੱਥੇ ਫਰਿੱਜ ਵਗੈਰਾ ਕਾਫੀ ਕੁਛ
ਫਰਿੱਜ, ਕੂਲਰ, ਅਲਮਾਰੀ ਸਾਰਾ ਕੁਝ ਭੰਨ ਦਿੱਤਾ ਗਿਆ।
ਦਾਜ ਦਾ ਟੁੱਟਿਆ ਤੁਹਾਡਾ ਜਿਹੜਾ?
ਹਾਂਜੀ।
ਦਾਜ ਦਾ ਮਿਲਿਆ ਸੀ?
ਹਾਂਜੀ, ਦਾਜ ਦਾ ਹੀ।
ਠੀਕ, ਹੁਣ ਕਾਰਵਾਈ ਦੀ ਕਿੱਦਾਂ ਦੀ ਮੰਗ ਹੈ?
ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਠੀਕ।
ਉਹ ਸਾਡੇ ਕੋਲ ਕੱਲ ਦਰਖਾਸਤ ਆਈ ਸੀਗੀ, ਰਵੀ ਪੁੱਤਰ ਵਰਿਆਮ ਸਿੰਘ ਹੈ ਪੀਰ ਕੇ ਖਾਨਗੜ੍ਹ ਦਾ, ਤੇ ਮਤਲਬ ਉਹਨਾਂ ਦੇ ਪਿੰਡ ਦੇ ਹੀ ਜਿਹੜੇ ਪੰਜ ਸੱਤ ਬੰਦੇ ਆ, ਉਹਨਾਂ ਨੇ ਉਹਨਾਂ ਦੇ ਘਰੇ ਜਾ ਕੇ ਜਿਹੜੀ ਸਮਾਨ ਦੀ ਤੋੜ ਭੰਨ ਕੀਤੀ ਹੈ। ਉਹ ਸਾਡੇ ਕੋਲ ਦਰਖਾਸਤ ਆ ਗਈ ਹੈ, ਅਸੀਂ ਉਹ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜਿਹੜੇ ਇਨਵੈਸਟੀਗੇਸ਼ਨ ਜਾਰੀ ਹੈ ਜਿਹੜੀ ਬਣ।
ਕੀ ਕੋਈ ਗੈਂਗਸਟਰ ਨੇ ਜਿਹੜੇ ਹਮਲਾ ਕਰਨ ਵਾਲੇ?
ਨਹੀਂ, ਉਹ ਗੈਂਗਸਟਰ ਦਾ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਜਾਂ ਉਹ ਨਹੀਂ ਹੈ ਵੀ ਉਹ ਗੈਂਗਸਟਰ ਨੇ।
ਹਾਂਜੀ।
ਉਹ ਪਿੰਡ ਦੇ ਹੀ ਉਹਨਾਂ ਦੇ ਆਂਢੀ ਗੁਆਂਢੀ ਨੇ ਉਹ ਬੰਦੇ ਜਿਹੜੇ।
ਬੁਲਾ ਕੇ ਹਮਲਾ ਕਰਾਇਆ ਨੇ?
ਇਹ ਨਹੀਂ ਪਤਾ ਜੀ, ਇਹਦਾ ਅਸੀਂ ਜਾਂਚ ਕਰ ਰਹੇ ਹਾਂ।
ਹਾਂਜੀ। ਠੀਕ, ਬਣਦੀ ਕਾਰਵਾਈ ਕੀਤੀ।
ਹਾਂਜੀ ਹਾਂਜੀ, ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ।